ਜੋ ਮੇਰੇ ਇਸ ਤੋਂ ਪਹਿਲਾਂ ਜਿਹੜੇ ਮੇਰੇ ਅਫਸਰ ਨੇ ਬਹੁਤ ਅੱਛਾ ਕੰਮ ਕਰਕੇ ਗਏ ਅਸੀਂ ਮੈਂ ਕੋਸ਼ਿਸ਼ ਕਰਾਂਗਾ ਕਿ ਉਹੀ ਅੱਛਾ ਕੰਮ ਕਰ ਕਰਾਂ। ਦੇਸ਼ ਦੀ ਜੜ੍ਹ ਦੇ ਵਿੱਚ ਅਸੀਂ ਆਪਣਾ ਵੱਧ ਚੜ ਕੇ ਆਪਣਾ ਹਿੱਸਾ ਪਾਈਏ। ਅਸੀਂ ਆਰਮੀ ਵਿੱਚ ਜਾਈਏ ਫੋਰਸਿਸ ਜੁਆਇਨ ਕਰੀਏ ਆਪਣਾ ਕਿੱਤਾ ਸਿੱਖੀਏ ਆਪਣੇ ਆਤਮ ਨਿਰਭਰ ਹੋਈਏ। ਮੈਂ ਤਾਂ ਸਾਰਿਆਂ ਨੂੰ ਨੌਜਵਾਨਾਂ ਮੇਰੀ ਪੀਰ ਦਾ। ਸੀਐਮ ਸਾਹਿਬ ਨੇ ਤੇ ਡੀਜੀਪੀ ਸਾਹਿਬ ਨੇ ਇੱਕ ਆਪਰਚੂਨਿਟੀ ਦਿੱਤੀ ਹੈਗੀ ਹੈ। ਇਮ ਇਸ ਪਹਾਉਂਡਾ ਪੀਵੇ ਉਤੇ ਪਕੋਰ ਆਪਣਾ ਲੀਆ ਜੀ ਦਾ ਸਫਰ ਸ਼ੁਰੂ ਕਰਾਂ ਤੇ ਮੇਰੇ ਲਈ ਬਹੁਤ ਹੀ ਇੱਕ ਬਰਾਵਲ ਨੂੰ ਦਿੱਤੀ ਇੱਕ ਦਾਤ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਅਸੀਂ ਇਸਤਾਨਦੇਈ ਨਾਲ ਆਪਣੇ ਫਰਜ਼ਾਂ ਨੂੰ ਨਿਭਾ ਸਕਾਂ ਤਾਂ ਕੋਆਰਡੀਨੇਟਰੀਆ ਜਾਂ ਡਰੋਨ ਇੱਕ ਵੱਡਾ ਹੈ ਕਿ ਕਿਸ ਤਰੀਕੇ ਨਾਲ ਇਸ ਤੇ ਵੀ ਕੰਮ ਕੀਤਾ ਜਾ ਰਿਹਾ ਹੈ ਕਿ ਇਸ ਲਈ ਵਾਕਫਾਨ ਤੋਂ ਕਿਹੋ ਜਿਹੇ ਚੱਲ ਰਹੇ ਆ ਐਂਟੀ ਡਰੋਨ ਸਿਸਟਮ ਵੀ ਚੱਲ ਰਿਹਾ ਹੈ ਕਿਸ ਤਰੀਕੇ ਨਾਲ ਹੋਰ ਦਾਦਾ ਕੀਤਾ ਜਾ ਸਕਦਾ ਹੈ ਜਿਹੜੀ ਟੀਮਰੇ ਆਸ-ਪਾਸ ਬੈਠੀ ਹੈ ਜਿਹੜੇ ਪਹਿਲੇ ਐਸਐਸਪੀ ਸਾਹਿਬ ਨੇ ਬੜਾ ਅੱਛਾ ਕੰਮ ਕਰ ਰਹੇ ਨੇ ਜੋ ਮੇਰੇ ਪਹਿਲੇ ਮੇਰੇ ਡੀਓਜੀ ਸਾਹਿਬ ਮੈਨੂੰ ਦੱਸ ਕੇ ਗਏ ਨੇ ਆਲ ਸਹਿਲ ਅਦਿੱਤਿਆ ਮਨਿੰਦਰ ਦਲਜਿੰਦਰ ਬਹੁਤ ਐਕਸਲੈਂਟ ਕੰਮ ਕਰ ਰਹੇ ਨੇ ਜਿਹੜੀ ਆਉਣ ਦੇ ਸਮੇਂ ਦੇ ਵਿੱਚ ਜਿਹੜੀ ਵੀ ਕੋਈ ਰਣਨੀਤੀ ਕੋਈ ਅਸੀਂ ਕੋਈ ਉਹਦੇ ਵਿੱਚ ਕੋਈ ਵਾਅਦਾ ਕਰਾਂਗੇ ਜਾਂ ਕੋਈ ਉਸ ਨੂੰ ਹੋਰ ਪੇਧਰ ਕਰਾਂਗੇ ਉਸ ਸਮੇਂ-ਸਮੇਂ ਸਿਰ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਹਾਂਗੇ ਬਟ ਜੋ ਮੇਰੇ ਇਸ ਤੋਂ ਪਹਿਲਾਂ ਜਿਹੜੇ ਮੇਰੇ ਅਫਸਰ ਨੇ ਬਹੁਤ ਅੱਛਾ ਕੰਮ ਕਰਕੇ ਗਏ ਅਸੀਂ ਮੈਂ ਕੋਸ਼ਿਸ਼ ਕਰਾਂਗਾ ਕਿ ਉਹੀ ਅੱਛਾ ਕੰਮ ਬਰਕਰਾਰ ਰਹੇ। ਬੋਰਡਰ ਰੀਜੀਅਨ ਦੇ ਜਿਹੜੇ ਨੌਜਵਾਨ ਐ ਉਹ ਲਗਾਤਾਰ ਨੌਵੰਤੀਆਂ ਜਿਸ ਦਾ ਬਿਨਾਂ ਕਨਸਾਈਨਮੈਂਟ ਆ ਰਹੀ ਹੈ ਉਹਦੇ ਵਿੱਚ ਚਾ ਨਸ਼ੇ ਦੇ ਵਿੱਚ ਜਰਾ ਦਾ ਫਸੇ ਜਾ ਰਹੇ। ਬੋਰਡਰ ਰੀਜੀਅਨ ਦੇ ਨੌਜਵਾਨਾਂ ਇਸ ਤਰੀਕੇ ਨਾਲ ਇਨਾ ਪ੍ਰਭਾਵਿਤ ਹੋ ਰਖਣ ਵਾਸਤੇ ਪਾਸ ਇਨੀਸ਼ੀਏਟਿਵ। ਕੋਸ਼ਿਸ਼ ਕਰਾਂਗਾ ਕਿ ਤਾਂ ਗੋਰਾ ਗੁਰੂਆ ਪੀਰਾਂ ਦੀ ਧਰਤੀ ਹੈ ਮੈਂ ਤਾਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਇਹ ਸਾਰਾ ਜਿਹੜਾ ਅਸੀਂ ਦੇਸ਼ ਦੇਸ਼ ਵਿਵਸਥਾ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਅਸੀਂ ਜਿਹੜੀ ਨਸ਼ੇ ਦੀ ਦਲਦਲ ਦੇ ਵਿੱਚ ਫਸ ਰਹੇ ਹਾਂ ਅਸੀਂ ਉਸ ਤੋਂ ਨਿਕਲੀਏ ਮੇਨਸਟ੍ਰੀਮ ਦੇ ਜੋ ਚਾਹੀਏ ਦੇਸ਼ ਦੀ ਜੜ੍ਹ ਦੇ ਵਿੱਚ ਅਸੀਂ ਆਪਣਾ ਵੱਧ ਚੜ ਕੇ ਆਪਣਾ ਹਿੱਸਾ ਪਾਈਏ ਅਸੀਂ ਆਰਮੀ ਵਿੱਚ ਜਾਈਏ ਫੋਰਸਿਸ ਜੁਆਇਨ ਕਰੀਏ ਆਪਣਾ ਕਿੱਤਾ ਸਿੱਖੀਏ ਆਪਣੇ ਆਤਮ ਨਿਰਭਰ ਹੋਈਏ ਮੈਂ ਤਾਂ ਸਾਰਿਆਂ ਨੂੰ ਨੌਜਵਾਨਾਂ ਨੂੰ ਮੈਂ ਹੀ ਪੀੜਤ ਬਣਾ ਸਰ ਤੁਸੀਂ ਗੈਂਗਸਟਰ ਦਿਨ ਨੂੰ ਬਾਰੰਬੀ ਇਨ ਗੈਂਗਸਟਰ ਨਹੀਂ ਝੰਡੇ ਨਹੀਂ ਗੈਂਗਸਟਰਾਂ ਦੇ ਉੱਤੇ ਕਰ ਜਿਹੜਾ ਤौसीफ ਕੁਐਸਚਨ ਕੀਤਾ ਬੜਾ ਵੈਲਿਡ ਹੈਗਾ ਚੈਲੰਜਸ ਥੇਰ ਅਸੀਂ ਯਕੀਨ ਸ਼ੋਰ ਕਰਦੇ ਹਾਂ ਕਿ ਇਹਦਾ ਟੀਮ ਸਾਰੇ ਮੇਰੇ ਆਸਪਾਸ ਹੈਗੀ ਹੈ ਅਸੀਂ ਆਉਂਦੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ ਅੱਛੇ ਰਿਜ਼ਲਟ ਦੇਵਾਂਗੇ ਔਰ ਜਿਹੜਾ ਦੇਸ਼ ਦਾ ਕਾਨੂੰਨ ਹੈ ਉਹੀ ਇੱਥੇ ਰਾਜ ਕਰੇਗਾ ਨਾ ਕਿ ਕੋਈ ਹੋਰ ਸਰ ਲਾਇਆ ਵੀ ਇਸ ਦੇ ਕਰਕੇ ਗਿਆ ਤਾਂ ਇਹ ਇਹ ਸਰਕਾਰ ਤੇ ਮੇਰੇ ਡੀਜੀ ਵੀ ਸਾਹਿਬ ਇੱਥੇ ਜਾਵੇ ਮੈਂ ਇਸ ਬਾਰੇ ਕੀ ਦੱਸ ਸਰ ਬਾਰਡਰ ਏਰੀਆ ਦੇ ਵਿੱਚ ਜਿਨ੍ਹਾਂ ਕੋਲ ਹਾਲੇ ਵੀ ਖੇਪਾ ਮੰਗਵਾਈਤ ਜਾ ਰਹੀਆਂ ਪਾਕਿਸਤਾਨ ਤੋਂ ਆ ਰਹੀਆਂ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ ਕਾਮਨੀ ਦਾ ਪੰਜਾਬ ਪੁਲਿਸ ਸੈਕੰਡ ਟੂ ਨਨ ਪੰਜਾਬ ਪੁਲਿਸ ਨੇ ਬੜੇ ਚੱਲੇ ਜਿਹੜੇ ਹੈਗੇ ਆ ਪਹਿਲਾਂ ਵੀ ਆਪਣੇ ਕੀਤੇ ਹੈਗੇ ਨੇ ਇੰਨੇ ਔਖਾ ਸਮਾਂ ਦੇਖਿਆ ਐਂਡ ਪੰਜਾਬ ਪੁਲਿਸ ਹਮੇਸ਼ਾ ਉੱਪਰ ਕੇ ਆਈ ਹੈ ਜਿਹੜੀਆਂ ਖੇਪਾਂ ਆ ਰਹੀਆਂ ਸੀ ਇਹਨਾਂ ਦੇ ਇੱਕ ਇਹਨਾਂ ਨਾਲ ਰਲ ਮਿਲ ਕੇ ਜੋ ਵੀ ਬੀਐਸਐਫ ਜੜੀਆਂ ਦੂਜੀਆਂ ਏਜੰਸੀਆਂ ਕੁਫੀਆ ਏਜੰਸੀਆਂ ਉਹਨਾਂ ਨਾਲ ਰਲ ਮਿਲ ਕੇ ਜੇ ਅਸੀਂ ਰਣਨੀਤੀ ਬਣਾਵਾਂਗੇ ਆंदे ਸਮੇਂ ਦੇ ਵਿੱਚ ਅਸੀਂ ਤੁਹਾਨੂੰ ਅੱچھے ਰਿਜ਼ਲਟ ਦੇਵਾਂਗੇ ਇਹ ਰੈਸਟਰ ਸ਼ੋ ਸਰ ਪਬਲਿਕ ਦੇ ਨਾਲ ਕੰਮ ਵੀ ਤੁਹਾਡਾ ਬੇਜਲ ਤੋਂ ਪੀਜ ਦੇ ਵਿੱਚ ਹੀ ਲੈ ਕੇ ਤੌਰ ਐਸਐਸਪੀ ਨੇ ਜਦ ਦਿੱਤੇ ਪਬਲਿਕ ਨੂੰ ਤੁਸੀਂ ਗੱਲ ਵੀ ਪ੍ਰੈਕਟਿਸ ਦਿੰਦੇ ਹੋ ਅਰੇਂਜ ਵੱਡੀ ਹੈ ਪਬਲਿਕ ਦੇ ਨਾਲ ਉਸੇ ਤਰ੍ਹਾਂ ਦਾ ਇਤਾਲ ਰਹਿਣਾ ਜੀ ਕਿ ਲੋਕ ਵੀ ਅੱਗੇ ਆਪਣੀ ਉਸਤਾਂ ਰੱਖਣ ਉਹਨਾਂ ਦਾ ਹਾਲ ਜਿਸ ਤਰ੍ਹਾਂ ਪੈਨਲ ਦਾ ਹੁੰਦਾ ਹੈ ਵੀ ਆਰ ਪਬਲਿਕ ਸਰਵੈਂਟਸ ਤੇ ਸਾਡਾ ਕੰਮ ਹੀ ਇੱਕ ਗੁਸੇਵਾ ਹੈ ਜੀ ਅਸੀਂ ਆਪ ਲੋਕਾਂ ਕੋਲੇ ਜਾਵਾਂਗੇ ਅਸੀਂ ਆ ਇੱਕ ਜਿਹੜੀ ਪੰਜਾਬ ਦੀ ਵੈਸੇ ਵੀ ਸਭਿਤਾ ਦੀ ਜਿਹੜੀ ਰੀਤ ਹੈਗੀ ਹੈ ਕਿ ਸੇਵਾ ਭਾਵ ਉਹ ਸਾਨੂੰ ਉਸ ਨਾਲ ਉਸ ਤੇ ਹੀ ਅਮਲ ਕਰਨਾ ਚਾਹੀਦਾ ਤੇ ਬਿਲਕੁਲ ਪਬਲਿਕ ਨੂੰ 24 ਘੰਟੇ 24 7 ਮੈਂ अवेलेबल ਆ ਮੇਰੇ ਆਫੀਸਰਸ ਦੇ ਨਾਲ ਥੈਂਕ ਯੂ ਸਰ ਥੈਂਕ ਯੂ